ਯਾਰ ਇੱਕ ਨਹਾ ਧੋ ਕੇ ਨਾ ਟਾਈਮ ਸਿਰ ਤਾਂ ਤਿਆਰ ਹੋ ਜੀਦਾ ਵਾ, ਤਾਂ ਇਹਨਾਂ ਦੀ ਰੋਟੀ ਨਹੀਂ ਬਣਦੀ, ਮੈਂ ਰੋਟੀ ਤੋਂ ਬਹੁਤ ਦੁਖੀ ਆ। ਚੱਲ ਇਹਨੂੰ ਯਾਰ ਇੱਕ ਤਾਂ ਬਟਨ ਵੀ ਨਹੀਂ ਬੰਦ ਹੁੰਦੇ। ਮਨਜੀਤ ਲਿਆ ਰੋਟੀ ਯਾਰ, ਰੋਟੀ ਨੂੰ ਇੰਨਾ ਟਾਈਮ ਲੱਗਦਾ ਵਾ? ਕੰਮ ਤੋਂ ਰੋਜ਼ ਲੇਟ ਹੋ ਜਾਂਦਾ ਮੈਂ।
ਪੁੱਤ ਕੰਮ ਤੇ ਚੱਲਿਆ?
ਆਹੋ ਮੈਂ ਤਾਂ ਕੰਮ ਤੇ ਚੱਲਿਆ। ਮਾਤਾ ਨਾਲੇ ਤੈਨੂੰ ਕਿੰਨੀ ਵਾਰੀ ਕਿਹਾ ਤੂੰ ਸਵੇਰੇ ਸਵੇਰੇ ਨਾ ਟੋਕਿਆ ਕਰ, ਸਵੇਰੇ ਸਵੇਰੇ ਕੰਮ ਤੇ ਹੀ ਜਾਣਾ ਮੈਂ, ਹੋਰ ਕਿੱਥੇ ਜਾਣਾ?
ਪੁੱਤ ਮੈਂ ਕੀ ਕਿਹਾ, ਮੈਂ ਪੁੱਛਿਆ ਹੀ ਆ।
ਤੂੰ ਪੁੱਛਿਆ ਨਾ ਕਰ, ਤੇਰੇ ਪੁੱਛਣ ਨਾਲ ਹਮੇਸ਼ਾ ਨੁਕਸਾਨ ਹੀ ਹੁੰਦਾ। ਕੱਲ ਵੀ ਤੂੰ ਪੁੱਛਿਆ ਸੀ, ਟੋਕਦੀ ਰਹਿੰਦੀ ਆ, ਮੇਰਾ ਐਕਸੀਡੈਂਟ ਹੁੰਦਾ ਹੁੰਦਾ ਬਚਿਆ ਵਾ।
ਤੇ ਮੈਂ ਪੁੱਛਿਆ ਹੀ ਆ, ਕੁਛ ਨਹੀਂ ਆਖਿਆ ਮੈਂ।
ਤੂੰ ਨਾ ਟੋਕਿਆ ਕਰ ਮੈਨੂੰ, ਆਈ ਸਮਝ? ਤੂੰ ਮੈਨੂੰ ਨਹੀਂ ਪੁੱਛਣਾ, ਠੀਕ ਆ ਨਾ?
ਹਾਂ,
ਹੁਣ ਲਿਆ ਤੂੰ ਰੋਟੀ ਕਿ ਮੈਂ ਚੱਲ ਜਾਵਾਂ ਇਦਾਂ ਹੀ?
ਆ ਲਓ ਜੀ ਰੋਟੀ। ਮੰਮੀ, ਤੁਹਾਨੂੰ ਕਿੰਨੀ ਵਾਰੀ ਆਖਿਆ ਕਿ ਇਹਨਾਂ ਨੂੰ ਨਾ ਟੋਕਿਆ ਕਰੋ। ਰੋਜ਼ ਰੋਜ਼ ਕੰਮ ਤੇ ਹੀ ਜਾਂਦੇ ਹੋ, ਅੱਜ ਕਿਹੜਾ ਨਵੇਂ ਚ- ਨਵੇਂ ਚੱਲੇ ਨੇ ਕੰਮ ਤੇ।
ਤੇ ਮੈਂ ਪੁੱਛਿਆ ਹੀ ਆ ਪੁੱਤ, ਮੈਂ ਕੀ ਆਖਿਆ ਮੇਰਾ ਪੁੱਤ?
ਉਹੀ ਮੈਂ ਗੱਲ ਕੀਤੀ, ਸਵੇਰੇ ਨਹਾ ਧੋ ਕੇ ਤਿਆਰ ਹੋ ਕੇ ਮੈਂ ਕੰਮ ਤੇ ਹੀ ਜਾਣਾ ਹੁੰਦਾ। ਜਦੋਂ ਪਤਾ ਵਾ ਰੋਜ਼ ਇਹਨੇ ਕੰਮ ਤੇ ਜਾਣਾ, ਫਿਰ ਟੋਕਣਾ ਜ਼ਰੂਰੀ ਹੁੰਦਾ ਵਾ?
ਚੱਲ ਕੋਈ ਨਾ ਜੀ, ਕੋਈ ਨਾ ਜੀ, ਤੁਸੀਂ ਜਾਓ ਕੰਮ ਤੇ। ਮੰਮੀ ਦਾ ਤੇ ਕੰਮ ਹੀ ਇਹੀ ਰੋਜ਼ ਰੋਜ਼, ਠੀਕ ਹੈ ਨਾ? ਤੁਸੀਂ ਰਮਾਨ ਨਾਲ ਜਾਓ ਕੰਮ ਤੇ।
ਚੱਲ ਠੀਕ।
ਮੰਮੀ, ਨਾ ਟੋਕਿਆ ਕਰੋ, ਤੁਹਾਨੂੰ ਰੋਜ਼ ਰੋਜ਼ ਦੀ ਆਦਤ ਬਣੀ ਆ ਟੋਕਣ ਦੀ।
ਮੈਂ ਕੀ ਆਖਿਆ, ਮੈਂ ਪੁੱਛਿਆ ਹੀ ਵੀ ਕੰਮ ਤੇ ਚੱਲਿਆ ਪੁੱਤ।
ਤੁਸੀਂ ਨਾ ਪੁੱਛਿਆ ਕਰੋ, ਤੁਹਾਨੂੰ ਮੈਂ ਰੋਜ਼ ਆਨੀ ਕਿ ਮੰਮੀ ਤੁਸੀਂ ਕੋਈ ਗੱਲ ਨਹੀਂ ਕਰਨੀ, ਡੇਲੀ ਇਹ ਕੰਮ ਤੇ ਜਾਂਦੇ, ਹੋਰ ਇਹਨਾਂ ਨੇ ਕਿੱਥੇ ਜਾਣਾ ਹੁੰਦਾ ਵਾ? ਕਿ ਤੁਹਾਡੇ ਪੁੱਛਣ ਨਾਲ ਤੇ ਰੋਜ਼ ਇਹਨਾਂ ਦਾ ਨੁਕਸਾਨ ਹੀ ਹੁੰਦਾ ਵਾ।
ਮਾਂ ਮੈਂ ਪੁੱਛਿਆ ਹੀ ਆ, ਪੁੱਛ ਲਿਆ ਤੇ ਫਿਰ ਕੀ ਹੋ ਗਿਆ?
ਨਾ ਪੁੱਛਿਆ ਕਰੋ ਤੁਸੀਂ, ਜਾਓ ਤੁਸੀਂ ਆਪਣਾ ਕੰਮ ਕਰੋ, ਮੈਂ ਵੀ ਨਹਾਉਣਾ ਧੋਣਾ ਵਾ, ਮੈਨੂੰ ਲੇਟ ਕੀਤਾ ਤੁਸੀਂ।
ਆਹੇ ਮੈਂ ਕੀ ਇਹੋ ਜਿਹਾ ਪੁੱਛ ਲਿਆ? ਮੈਂ ਇਹੀ ਆਖਿਆ ਵੀ ਕੰਮ ਤੇ ਚੱਲਿਆ ਵਾਂ, ਲੇਟ ਹੋ ਗਿਆ ਸੀ ਤਾਂ ਹੀ ਪੁੱਛਿਆ। ਮੇਰਾ ਹੁਣ ਇੰਨਾ ਵੀ ਹੱਕ ਨਹੀਂ ਆ, ਮੇਰਾ ਪੁੱਤ ਆ, ਵੀ ਪੁੱਤ ਕਿੱਥੇ ਚੱਲਿਆ ਵਾਂ ਕੰਮ ਤੇ, ਲੇਟ ਹੋ ਗਿਆ ਵਾਂ। ਮੈਂ ਇਹਨੇ ਤੇ ਐਂ ਸਮਝ ਜਿੱਦਾਂ ਮਤਈ ਮਾਂ ਹੁੰਦੀ ਆ, ਉੱਤੋਂ ਵੀ ਇੰਨਾ ਬੋਲਣ ਡਿਆ ਪਈ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਕੋਈ ਨਾ, ਮੈਂ ਨਾ ਇਹਨਾਂ ਨੂੰ ਦੱਸਣੀ ਆ ਜਾ ਕੇ।
ਕੀ ਗੱਲ ਆ ਭਲੀਏ ਲੋਕੇ, ਬੜੀ ਉਦਾਸ ਏ, ਤੇਰਾ ਤਾਂ ਚਿਹਰਾ ਹੀ ਉਤਰਿਆ ਪਿਆ, ਕੀ ਗੱਲ ਹੋਈ ਆ?
ਕੁਛ ਕੁਛ ਨਹੀਂ ਗੱਲ ਹੋਈ, ਸਵੇਰੇ ਕੰਮ ਤੇ ਚੱਲਿਆ ਸੀ ਮੁੰਡਾ। ਮੈਂ ਪੁੱਛਿਆ ਪੁੱਤ ਕਿੱਥੇ ਚੱਲਿਆ, ਕੰਮ ਤੇ ਚੱਲਿਆ ਵਾਂ, ਤੇ ਮੇਰੇ ਗਲ ਹੀ ਪੈ ਗਿਆ।
ਅੱਛਾ,
ਕਹਿੰਦਾ ਤੂੰ ਪੁੱਛਿਆ ਨਾ ਕਰ।
ਗਲ ਕਿਉਂ ਪੈ ਗਿਆ?
ਕਹਿੰਦਾ ਮੈਨੂੰ ਪੁੱਛਿਆ ਨਾ ਕਰ, ਤੂੰ ਟੋਕਦੀ ਆ ਤੇ ਮੇਰਾ ਨੁਕਸਾਨ ਹੁੰਦਾ ਵਾ।
ਅੱਛਾ,
ਏਦਾਂ ਵੀ ਹੁੰਦਾ ਵਾ? ਮਾਂ ਆ ਉਹਦੀ ਮੈਂ, ਮਾਵਾਂ ਏਦਾਂ
ਮਾਂ ਪਿਓ ਦਾ ਤੇ ਆਸ਼ੀਰਵਾਦ ਹੀ ਹੁੰਦਾ ਹੈ ਬੱਚਿਆਂ ਤੇ।
ਅੱਜ ਬੜਾ ਹੀ ਉਹਨੇ ਮੈਨੂੰ ਨਾ ਬੜਾ ਕੀਤਾ ਪਿਆ, ਮੈਂ ਤੇ ਬੜੀ ਪਰੇਸ਼ਾਨ ਹੋ ਗਈ ਵੀ ਇੰਨਾ ਵੀ ਹੱਕ ਨਹੀਂ ਹੁਣ ਮਾਂ ਪਿਓ ਦਾ ਰਹਿ ਗਿਆ।
ਨਹੀਂ, ਮਾਂ ਪਿਓ ਦਾ ਤਾਂ ਪੂਰਾ ਹੀ ਹੱਕ ਹੁੰਦਾ ਆ।
ਹੂੰ ਉਹ ਵਹੁਟੀ ਆਈ ਹੈ ਤੇ ਉਦੋਂ ਜ਼ਿਆਦਾ ਬੋਲੀ, ਇਹਦੀ ਤੇ ਆਦਤ ਹੀ ਇਹੋ ਜਿਹੀ ਆ, ਉਹ ਆ ਜੇ ਆ, ਇਹ ਇੱਦਾਂ ਬੋਲਦੀ ਆ, ਪੁੱਛਦੀ ਕਿਉਂ ਆ?
ਭਲੀਏ ਲੋਕੇ, ਮਾਂ ਬਾਪ ਦਾ ਭਾਵੇਂ ਜਿੰਨਾ ਮਰਜ਼ੀ ਫਰਜ਼ ਹੋਵੇ ਨਾ, ਪਰ ਜਦੋਂ ਔਲਾਦ ਆਪਣੇ ਖੰਭਾਂ ਤੇ ਉੱਡਣ ਡੈ ਪਏ ਜਾਂ ਆਪਣੀਆਂ ਹੀ ਮਰਜ਼ੀਆਂ ਕਰਨ ਡੈ ਪਏ, ਤੇ ਮਾਂ ਬਾਪ ਨੂੰ ਕੋਈ ਨਹੀਂ ਪੁੱਛਦੀ,
ਹੂੰ ਹੂੰ ਪਰ ਇੱਦਾਂ ਨਹੀਂ ਕੋਈ ਵੀ ਕਰਦਾ। ਮਾਂ ਤੇ ਹਰ ਵੇਲੇ ਬੱਚਿਆਂ ਦਾ ਸੁੱਖ ਹੀ ਮੰਗਦੀ ਆ, ਕਦੀ ਮਾੜਾ ਸੋਚਦੀ ਆ?
ਨਹੀਂ ਸੋਚਦੀ।
ਕਹਿੰਦਾ ਕੱਲ੍ਹ ਤੂੰ ਟੋਕਿਆ ਸੀ ਤੇ ਕੱਲ੍ਹ ਮੇਰਾ ਐਕਸੀਡੈਂਟ ਹੋ ਚੱਲਿਆ ਸੀ।
ਚਲੋ ਤੁਸੀਂ ਨਾ ਛੱਡੋ ਇਸ ਗੱਲ ਨੂੰ, ਆਪਣਾ ਖੁਸ਼ ਰਿਹਾ ਕਰ ਤੂੰ, ਹੈਂ?
ਹੂੰ
ਕੋਈ ਨਹੀਂ, ਆਪੇ ਸਮਝ ਜਾਊਗਾ।
ਕੀ ਸਮਝਣਾ ਜਾਂ ਮੈਂ ਤੇ ਅੱਜ ਬਹੁਤ ਦੁਖੀ ਹੋਈ, ਮੇਰਾ ਇੰਨੀ ਪਰੇਸ਼ਾਨ ਹੋਈ ਹੈ ਨਾ, ਇੰਨੀ ਮੇਰੀ ਅੱਜ ਇਹਨਾਂ ਸਵੇਰੇ ਸਵੇਰੇ ਕਰਤੀ।
ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਸਾਨੂੰ ਤੇ ਦੋ ਪ੍ਰਸ਼ਾਦਿਆਂ ਨਾਲ ਮਤਲਬ ਆ, ਆਪਾਂ ਕੀ ਲੈਣਾ ਦੇਣਾ।
ਹੂੰ
ਤੂੰ ਵੀ ਜਰਾ ਧਿਆਨ ਨਾਲ ਰਿਹਾ ਕਰ।
ਹਾਏ, ਜੇ ਹੁਣ ਕੰਮ ਤੇ ਜਾਂਦੇ ਤੇ ਪੁੱਛ ਹੀ ਲਈਦਾ ਵੀ ਪੁੱਤ ਕੰਮ ਤੇ ਚੱਲਿਆ, ਲੇਟ ਹੋ ਗਿਆ ਵਾਂ, ਕੋਈ ਮਾੜਾ ਨਹੀਂ।
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ।
ਹੂੰ ਉਹ ਆਂਦੇ ਟੋਕਤਾ ਤੂੰ। ਚਲੋ ਕੋਈ ਨਹੀਂ, ਰਾਜੀ ਰਹਿਣ, ਕੀ ਕਹਿਣਾ ਵਾ, ਆਪੋ ਆਪਣੀ ਮਰਜ਼ੀ ਇਹਨਾਂ ਦੀਆਂ ਚੱਲਦੇ ਆ।
ਹਾਂ,
ਕੋਈ ਗੱਲ ਨਹੀਂ, ਮਾਲਕ ਸੁੱਖ ਰੱਖੇ ਇਹਨਾਂ ਦੇ।
ਠੀਕ ਹੈ, ਠੀਕ ਹੈ।
ਚਲੋ ਇੰਨੇ ਕੁ ਤੇ ਕੱਪੜੇ ਲੱਗ ਗਏ ਤੈਅ, ਆਹੀ ਵਾਲੇ ਰਹਿ ਗਏ ਆ, ਬਾਅਦ ਵਿੱਚ ਲਾਉਂਗੀ ਤੈਅ, ਪਹਿਲਾਂ ਰੋਟੀ ਖਾ ਲੈਣੀ ਜਾ ਕੇ। ਹਾਏ ਹਾਏ, ਓਏ ਹਾਏ, ਇੱਥੇ ਤੇ ਰੋਟੀਆਂ ਰੱਖੀਆਂ ਸੀ, ਰੋਟੀਆਂ ਕਿੱਥੇ ਚਲ ਗਈਆਂ ਨੇ? ਇੰਨੀ ਤੇ ਭੁੱਖ ਲੱਗੀ ਆ। ਮੰਮੀ, ਮੰਮੀ ਇੱਧਰ ਆਓ।
ਹਾਂਜੀ, ਕੀ ਹੋ ਗਿਆ?
ਮੰਮੀ ਇੱਥੇ ਰੋਟੀਆਂ ਰੱਖੀਆਂ ਸੀ, ਰੋਟੀਆਂ ਕਿੱਥੇ ਗਈਆਂ ਨੇ?
ਉਹ ਤੇ ਦੋ ਹੀ ਫੁਲਕੇ ਸੀ ਤੇ ਮੈਂ ਕੀ ਕੀਤਾ, ਮੈਂ ਇੱਕ ਫੁਲਕਾ ਡੈਡੀ ਨੂੰ ਦੇ ਦਿੱਤਾ, ਇੱਕ ਮੈਂ ਖਾ ਲਿਆ।
ਤੇ ਮੰਮੀ ਮੈਂ ਤੇ ਆਪਣੇ ਵਾਸਤੇ ਬਣਾਈਆਂ ਸੀ ਰੋਟੀਆਂ, ਤੇ ਮੈਂ ਤੇ ਖਾਧੀ ਨਹੀਂ ਹੈਗੀ ਰੋਟੀ।
ਤੇ ਡੈਡੀ ਕਹਿੰਦੇ ਭੁੱਖ ਲੱਗੀ, ਮੈਂ ਲੈ ਵੀ ਦੋ ਫੁਲਕੇ, ਦੋ ਤੇ ਫੁਲਕੇ ਇੱਕ ਇੱਕ ਅਸੀਂ ਰੋਟੀ ਖਾਣੀ ਆ।
ਤੇ ਜੇ ਤੁਸੀਂ ਖਾਣੀ ਤੇ ਫਰਿੱਜ 'ਚ ਆਟਾ ਪਿਆ ਸੀ, ਦੋ ਫੁਲਕੇ ਤੁਸੀਂ ਲਾ ਲੈਂਦੇ।
ਤੇ ਚੱਲ ਕੋਈ ਨਹੀਂ ਪੁੱਤ, ਤੂੰ ਲਾ ਲਾ, ਫਿਰ ਕੀ ਹੋ ਗਿਆ, ਤੂੰ ਲਾ ਲਾ, ਅਸੀਂ ਖਾ ਲਈਏ, ਤੂੰ ਲਾ ਲਾ।
ਹੁਣ ਮੈਂ ਤੇ ਲਾਉਂਗੀ ਨਾ ਰੋਟੀਆਂ, ਐਦਾਂ ਥੋੜੀ ਮੰਮੀ ਹੁੰਦਾ ਵਾ।
ਨਹੀਂ ਪੁੱਤ ਕੋਈ ਨਹੀਂ, ਅਸੀਂ ਖਾ ਲਈ ਆ ਤੇ ਫਿਰ ਕੀ, ਤੂੰ ਲਾ ਲਾ ਮੇਰੀ ਧੀ, ਕੋਈ ਗੱਲ ਨਹੀਂ ਆ।
ਚੱਲ ਕੋਈ ਨਾ, ਮੈਂ ਲਾ ਲੈਨੀ ਆ ਰੋਟੀਆਂ। ਸਾਰਾ ਦਿਨ ਪਹਿਲਾਂ ਕੰਮ ਕਰਦੇ ਰਹੋ, ਮੁੜ ਕੇ ਜਦੋਂ ਭੁੱਖ ਦਾ ਟਾਈਮ ਹੁੰਦਾ ਵਾ ਤੁਸੀਂ ਰੋਟੀ ਖਾ ਲੈਂਦੇ ਹੋ।
ਕੋਈ ਨਹੀਂ ਪੁੱਤ, ਕੋਈ ਇੰਨਾ ਬੋਲਣ ਨਾਲੋਂ ਰੋਟੀ ਲਾ ਲਾ, ਕੋਈ ਗੱਲ ਨਹੀਂ,
ਤੇ ਲਾਉਣੀਆਂ ਹੀ ਆ ਕਿ ਮੈਂ ਹੁਣ।
ਲਾਈ ਜਾ ਫਿਰ।
ਹਾਏ ਹਾਏ, ਆਹ ਫੋਨ ਕਿਹਦਾ ਆ ਗਿਆ? ਲੈ ਹਾਂ। ਹੈਲੋ, ਹਾਂ ਭੈਣੇ, ਕੀ ਹਾਲ ਆ? ਠੀਕ ਠਾਕ ਆ? ਅੱਛਾ, ਹਾਂ ਇੱਥੇ ਵਧੀਆ ਠੀਕ ਠਾਕ ਆ। ਤੂੰ ਸੁਣਾ ਕਿੱਦਾਂ, ਠੀਕ ਠਾਕ ਆ? ਹੂੰ, ਅੱਛਾ ਅੱਛਾ, ਕਾਹਦਾ ਪਲਾਨ ਬਣਾਈ ਫਿਰਦੀ ਫਿਰ? ਕਿੱਥੇ ਚੱਲਨੀ? ਮਨਾਲੀ? ਲੈ ਹਾਂ, ਤੇਰੀਆਂ ਤੇ ਮੌਜਾਂ ਭੈਣੇ ਫਿਰ, ਹੈਂ। ਅੱਛਾ, ਨੀ ਭੈਣੇ ਮੇਰਾ ਕਿੱਥੇ ਟਾਈਮ ਆ ਜਾਣ ਦਾ, ਤੈਨੂੰ ਵੀ ਤਾਂ ਪਤਾ ਇੱਕ ਸਾਡੀ ਮੰਮੀ ਪਤਾ ਹੀ ਹੈਗਾ, ਉਹਨੇ ਤੇ ਇੰਨਾ ਮੈਨੂੰ ਕਿਤੇ ਦੁਖੀ ਕੀਤਾ ਨਾ, ਜੇ ਕਿਤੇ ਜਾਣਾ ਹੁੰਦਾ ਵਾ ਤਾਂ ਆਪ ਪਹਿਲਾਂ ਤਿਆਰ ਹੋ ਕੇ ਬਹਿ ਜਾਂਦੀ ਆ ਕਿ ਮੈਨੂੰ ਨਾਲ ਲੈ ਕੇ ਚਲੋ। ਜੇ ਕਿਤੇ ਕੰਮ ਕਰਨਾ ਹੁੰਦਾ ਵਾ ਤਾਂ ਉਦੋਂ ਉਦੋਂ ਮਾਤਾ ਨੂੰ ਕੁਛ ਹੋ ਜਾਂਦਾ ਵਾ। ਖਾਣ ਵੇਲੇ ਮਾਤਾ ਤਾਂ ਸਾਡੀ ਚੰਗੀ ਭਲੀ ਹੁੰਦੀ ਆ। ਇਹਨੇ ਤੇ ਬਹੁਤ ਸਾਨੂੰ ਦੁਖੀ ਕੀਤਾ ਵਾ। ਇਹਦੇ ਚੱਕਰਾਂ 'ਚ ਤੇ ਮੈਂ ਕਿਤੇ ਜਾਂਦੀ ਨਹੀਂ ਆ, ਬਹੁਤ ਜ਼ਿਆਦਾ ਹੀ ਇਹਨੇ ਦੁਖੀ ਕੀਤਾ ਵਾ। ਤੇਰੀਆਂ ਤੇ ਮੌਜਾਂ ਅਰਮਾਨ ਨਾਲ ਘੁੰਮਣ ਫਿਰਨ ਵੀ ਤੂੰ ਚੱਲ ਜਾਂਦੀ ਆ। ਹਾਂ ਠੀਕ ਆ, ਚੱਲ ਕੋਈ ਨਾ, ਆਉਣਾ ਤੇਰੇ ਭਾਜੀ ਨੇ, ਫਿਰ ਮੈਂ ਇਹਨਾਂ ਨਾਲ ਗੱਲ ਕਰਕੇ ਵੇਖਦੀ ਆ ਕੀ ਕਹਿੰਦੇ ਨੇ, ਕਰੂੰਗੀ ਇਹਨਾਂ ਨਾਲ ਸਲਾਹ। ਹਾਂ ਠੀਕ ਆ, ਅੱਛਾ ਅੱਛਾ ਠੀਕ ਆ, ਚੱਲ ਠੀਕ ਆ ਫਿਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਓਹ
ਹਾਂਜੀ, ਆ ਗਏ ਤੁਸੀਂ?
ਆ ਗਿਆ ਯਾਰ ਕੰਮ ਤੋਂ।
ਚਲੋ ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ, ਬਹਿ ਜਾ ਯਾਰ, ਪਾਣੀ ਕੀ ਲੈਣਾ, ਪਾਣੀ ਨਹੀਂ ਮੈਂ ਪੀਣਾ, ਬਹਿ ਜਾ।
ਕੀ ਕੀ ਗੱਲ ਹੋ ਗਈ, ਬੜੀ ਅੱਜ ਮੂੰਹ ਉਤਰਿਆ ਤੁਹਾਡਾ?
ਯਾਰ ਮੂੰਹ ਕੀ ਉਤਰਨਾ ਹੀ, ਸਵੇਰੇ ਹੀ ਮੰਮੀ ਨੇ ਟੋਕਤਾ ਕੰਮ ਤੇ ਜਾਣ ਲੱਗਿਆ। ਅੱਜ ਸਾਰੀ ਦਿਹਾੜੀ ਨੁਕਸਾਨ 'ਚ ਹੀ ਨਿਕਲ ਗਈ, ਇੰਨਾ ਨੁਕਸਾਨ ਹੋਇਆ ਅੱਜ ਮੇਰਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਅੱਜ ਮੇਰਾ, ਤਾਂ ਇੰਨਾ ਮਨ ਸੜਿਆ ਪਿਆ ਨਾ, ਮੈਂ ਕੀ ਕਰਾਂ ਯਾਰ।
ਉਹ ਮੰਮੀ ਦੀ ਤੇ ਆਦਤ ਨਹੀਂ ਜਾਂਦੀ ਹੈਗੀ ਟੋਕਣ ਦੀ। ਮੈਂ ਇਹਨਾਂ ਨੂੰ ਕਿੰਨੀ ਵਾਰੀ ਆਖਿਆ ਹੁੰਦਾ ਕਿ ਜਦੋਂ ਕੰਮ ਤੇ ਜਾਣਾ ਹੁੰਦਾ, ਇਹਨਾਂ ਨੂੰ ਨਾ ਟੋਕਿਆ ਕਰੋ। ਹੁਣ ਹੋ ਗਿਆ ਨਾ ਆਪਣਾ ਨੁਕਸਾਨ, ਮੈਂ ਇਸੇ ਗੱਲੋਂ ਖਿੱਚਦੀ ਸੀ।
ਹੋਰ ਯਾਰ। ਚੱਲ ਹੁਣ ਯਾਰ ਬਜ਼ੁਰਗ ਆ, ਕੀ ਕਹੀਏ, ਜੇ ਘਰੋਂ ਕੱਢਾਂਗੇ ਤੇ ਲੋਕਾਂ ਨੇ ਉਹ ਗੱਲਾਂ ਬਣਾਉਣੀਆਂ ਕਿ ਬੁੱਢੇ ਬਾਰੇ ਘਰੋਂ ਕੱਢਤਾ ਵਾ, ਠੀਕ ਆ ਨਾ।
ਚਲੋ ਮੇਰੀ ਗੱਲ ਸੁਣੋ, ਛੱਡੋ ਇਹਨਾਂ ਇਹਨਾਂ ਗੱਲਾਂ ਨੂੰ, ਤੇ ਉਹ ਨਾ ਮਨਪ੍ਰੀਤ ਦਾ ਫੋਨ ਆਇਆ ਸੀ ਮੈਨੂੰ।
ਅੱਛਾ, ਤੈਨੂੰ ਵੀ ਆਇਆ ਸੀ ਮਨਪ੍ਰੀਤ ਦਾ ਫੋਨ?
ਹਾਂਜੀ।
ਮੈਨੂੰ ਵੀ ਕਰਨ ਨੇ ਫੋਨ ਕੀਤਾ ਸੀ, ਕਹਿੰਦਾ ਭਾਜੀ ਮਨਾਲੀ ਜਾਣਾ ਘੁੰਮਣ।
ਅੱਛਾ। ਆਹੋ।
ਮੈਂ ਕਿਹਾ ਜੀ ਚੱਲ ਯਾਰ ਘਰ ਜਾ ਕੇ ਨਾ ਗੱਲ ਕਰੂੰਗਾ ਮਨਜੀਤ ਦੇ ਨਾਲ, ਤਾਂ ਫੇਰ ਦੇਖਦੇ ਆਂ।
ਠੀਕ ਆ। ਚਲੋ ਫਿਰ ਹੁਣ ਕਿੱਦਾਂ ਕਰਨੀ ਜੇ?
ਕਰਨੀ ਕੀ ਆ ਯਾਰ, ਮੰਮੀ ਦਾ ਔਖਾ ਹੋ ਜਾਣਾ ਯਾਰ। ਆਪ- ਤੂੰ ਨਾ ਫ- ਮੈਂ ਤਾਂ ਕਹਿੰਦਾ ਚੰਗਾ ਨਹੀਂ ਲੱਗਦਾ, ਤੂੰ ਫ- ਤੂੰ ਫੋਨ ਕਰਕੇ ਮਨਾ ਕਰ ਦੇ, ਕਿਉਂਕਿ ਤੈਨੂੰ ਪਤਾ ਵਾ ਡੈਡੀ ਵੀ ਹਜ਼ੂਰ ਸਾਹਿਬ ਗਏ ਹੋਏ ਆ।
ਮੈਂ ਨਹੀਂ ਜੇ ਮਨਾ ਕਰਨਾ ਹੈਗਾ, ਠੀਕ ਹੈ ਨਾ? ਇੰਨੇ ਚਿਰਾਂ ਬਾਅਦ ਮੈਨੂੰ ਫੋਨ ਆਇਆ, ਕਹਿੰਦੀ ਦੇ- ਆਪਾਂ ਜਾਣਾ ਹੈਗਾ ਮਨਾਲੀ ਘੁੰਮਣ, ਦੀਦੀ ਚੱਲੀਏ? ਤੇ ਮੈਨੂੰ ਨਹੀਂ ਪਤਾ, ਮੈਂ ਤੇ ਜਾਣਾ ਹੀ ਜਾਣਾ ਜੀ, ਮੈਂ ਤੁਹਾਨੂੰ ਕਹਿ ਤਾ।
ਯਾਰ ਡੈਡੀ ਘਰ ਹੁੰਦੇ ਤੇ ਆਪਾਂ ਚੱਲ ਜਾਣਾ ਸੀਗਾ।
ਕੋਈ ਗੱਲ ਨਹੀਂ, ਦੋ ਦਿਨਾਂ ਦੀ ਤਾਂ ਗੱਲ ਆ, ਆ ਤੇ ਜਾਣਾ ਆਪਾਂ।
ਉਹ ਯਾਰ ਆ ਤਾਂ ਜਾਣਾ ਵਾ, ਤੂੰ ਥੋੜੀ ਜੀ ਸਮਝਦਾਰ ਬਣ, ਉਹ ਤਾਂ ਹੈਗੀ ਆ ਮੰਮੀ ਉਦਾਂ ਦੀ, ਤੂੰ ਵੀ ਕਾਹਤੋਂ ਜਿੱਦ ਬਿਨਾਂ ਮਤਲਬ ਤੇ ਕਰ।
ਮੈਂ ਬਸ ਤੁਹਾਨੂੰ ਕਹਿ ਤਾ, ਜਾਣਾ ਤੇ ਜਾਣਾ ਬਸ, ਮੈਂ ਨਹੀਂ ਕੁਛ ਸੁਣਨਾ।
ਚੱਲ ਕੋਈ ਗੱਲ ਨਹੀਂ, ਫਿਰ ਇਦਾਂ ਕਰ, ਮੰਮੀ ਨੂੰ ਬੁਲਾ ਕੇ ਪੁੱਛ ਲੈਂਦੇ ਆ ਜੇ ਜਾਣਾ। ਆਪਾਂ ਵੀ ਰਹਿ ਲੇਗੀ ਇਕੱਲੀ ਘਰ, ਜੇ ਇਕੱਲੀ ਘਰੇ ਰਹਿੰਦੀ ਆ ਫਿਰ ਚੱਲ ਜਾਂਦੇ ਆ, ਨਹੀਂ ਤਾਂ ਕਿਤੇ ਉਹਨੂੰ ਛੱਡ ਆਵਾਂਗੇ ਫਿਰ। ਹੁਣ ਕੀ- ਹੋਰ ਕੀ ਆ, ਦੋ ਦਿਨ ਦੀ ਗੱਲ ਆ ਸਾਰੀ।
ਚਲੋ ਬੁਲਾ ਕੇ ਪੁੱਛ ਲਓ ਮੰਮੀ ਨੂੰ ਕੀ ਕਹਿੰਦੇ ਨੇ।
ਚੱਲ ਮੈਂ ਲਾ ਕੇ ਕੱਪੜੇ ਫਿਰ ਮੈਂ ਬੁਲਾਉਣਾ, ਕੱਪੜੇ ਕੀ ਲਾਉਣੇ, ਪਹਿਲਾਂ ਬੁਲਾ ਹੀ ਲੈਣਾ ਮੰਮੀ।
ਹਾਂ ਨਹੀਂ, ਪਹਿਲਾਂ ਗੱਲ ਕਰ ਲਓ ਨਾ ਤੁਸੀਂ ਪਹਿਲਾਂ, ਹਾਂ ਗੱਲ ਕਰ ਲਓ।
ਚੱਲ ਮੈਂ ਆਇਆ, ਬੁਲਾ ਕੇ ਲਿਆਉਣਾ।
ਠੀਕ ਹੈ, ਬੁਲਾ ਲਓ।
ਆਜੋ ਮੰਮੀ ਆਜੋ। ਮੰਮੀ ਇੱਕ ਨਾ ਗੱਲ ਕਰਨੀ ਸੀਗੀ ਤੁਹਾਡੇ ਨਾਲ।
ਦੱਸ ਪੁੱਤ, ਕੀ ਗੱਲ ਕਰਨੀ ਆ?
ਉਹ ਬਹਿ ਤਾਂ ਜਾਓ, ਕੋਈ ਗੱਲ ਨਹੀਂ।
ਹਾਂ, ਬਹਿ ਜਾਂਦੀ ਹਾਂ।
ਉਹ ਨਾ ਗੱਲ ਇਹ ਕਰਨੀ ਸੀਗੀ, ਕਰਨ ਦਾ ਤਾਂ ਮਨਪ੍ਰੀਤ ਦਾ ਫੋਨ ਆਇਆ ਸੀਗਾ।
ਅੱਛਾ।
ਉਹਨਾਂ ਨੇ ਨਾ ਮਨਾਲੀ ਜਾਣਾ ਮੰਮੀ, ਤੇ ਉਹ ਕਹਿੰਦੇ ਸੀ ਭਾਜੀ ਵੀ ਅਸੀਂ ਇਕੱਲਿਆਂ ਨਹੀਂ ਜਾਣਾ ਵਾ, ਵੀ ਸਾਡੇ ਨਾਲ ਚੱਲੋ, ਇਕੱਠੇ ਰਲ ਕੇ ਚੱਲ ਜਾਂਦੇ ਆ।
ਅੱਛਾ।
ਤੇ ਮੈਂ ਤੇ ਹਾਲੇ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਯਾਰ ਮੰਮੀ ਦਾ ਔਖਾ ਵਾ, ਕਿਉਂਕਿ ਡੈਡੀ ਗਏ ਆ ਹਜ਼ੂਰ ਸਾਹਿਬ, ਤੇ ਮਗਰੋਂ ਮੰਮੀ ਨੂੰ ਇਕੱਲੀ ਨੂੰ ਨਹੀਂ ਛੱਡ ਸਕਦੇ।
ਅੱਛਾ। ਤੇ ਫਿਰ ਕੋਈ ਨਹੀਂ, ਚੱਲ ਜਾਓ ਪੁੱਤ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ। ਮੈਂ ਕਾਹਨੂੰ ਤੁਹਾਨੂੰ ਡੱਕਾ ਡਾਵਾਂ, ਤੁਹਾਡਾ ਮਨ ਕਰਦਾ ਤੇ।
ਮਨ ਤਾਂ ਚਲੋ ਕਰਦਾ ਹੀ ਆ, ਅਸੀਂ ਫਿਰ ਤੁਹਾਡਾ ਮਗਰੋਂ ਔਖਾ ਹੋ ਜਾਣਾ ਨਾ, ਅਸੀਂ ਤੇ ਤਾਂ ਕਹਿੰਦੇ ਆ।
ਹਾਂ। ਨਹੀਂ ਨਹੀਂ, ਕੋਈ ਨਹੀਂ। ਕਿੰਨੇ ਕੁ ਦਿਨ ਲੱਗਣਗੇ ਤੁਹਾਡੇ ਪੁੱਤ?
ਮੰਮੀ ਲੱਗ ਜਾਣੇ ਆ ਤਿੰਨ ਚਾਰ ਦਿਨ ਤਾਂ ਲੱਗਣਗੇ ਘੱਟੋ ਘੱਟ, ਮਨਾਲੀ ਜਾਵਾਂਗੇ ਤਾਂ।
ਤਿੰਨ ਤਿੰਨ ਚਾਰ ਦਿਨ?
ਹਾਂਜੀ ਮੰਮੀ ਜੀ, ਤਿੰਨ ਚਾਰ ਦਿਨ ਲੱਗਣੇ ਆ।
ਚੱਲ ਕੋਈ ਨਹੀਂ, ਜਾਓ ਤੁਸੀਂ ਫਿਰ, ਮੈਂ ਕਾਹਨੂੰ ਵਿੱਚ ਡੱਕਾ ਡਾਉਣਾ ਵਾ, ਮੈਂ ਫਿਰ ਤੇਰੀ ਭੈਣ ਨੂੰ ਬੁਲਾ ਲੂੰਗੀ।
ਠੀਕ ਆ।
ਹਨਾ, ਐਡੇ ਵੱਡੇ ਘਰ 'ਚ ਰਹਿਣਾ ਵੀ ਔਖਾ ਆ ਇਕੱਲੇ। ਚੱਲ ਮਾਵਾਂ ਧੀਆਂ ਗੱਲਾਂ ਬਾਤਾਂ ਮਾਰਾਂਗੀਆਂ।
ਆਹ ਕਿਉਂਕਿ ਆਪਾਂ ਤਾਂ ਤੁਹਾਡੀ ਸਲਾਹ ਨਾਲ ਹੀ ਜਾਣਾ, ਜੇ ਤੁਸੀਂ ਕਹੋਗੇ ਨਹੀਂ ਜਾਣਾ ਆਪਾਂ ਤਾਂ ਤੁਹਾਨੂੰ ਪੁੱਛ ਕੇ ਮੇਨ ਜਾਣਾ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਜਾਓ ਤੁਸੀਂ।
ਹੂੰ
ਮੈਂ ਕਾਹਨੂੰ ਵਿੱਚ ਹੈ ਨਾ ਕਰਨਾ। ਕੋਈ ਨਹੀਂ, ਤੇਰੀ ਭੈਣ ਆ ਜੂਗੀ, ਮੈਂ ਰਲ ਮਿਲ ਕੇ ਜੀ ਲੱਗ ਜੂਗਾ। ਕੋਈ ਗੱਲ ਨਹੀਂ, ਦੋ ਦਿਨ ਉਹ ਵੀ ਰਹਿ ਜੂ ਬਹਾਨੇ ਦੇ ਨਾਲ।
ਠੀਕ ਆ,
ਨਾਲੇ ਅਸੀਂ ਦੁੱਖ ਸੁੱਖ ਬੋਲਦੇ, ਡੈਡੀ ਤੇਰੇ ਵੀ ਕੀ ਉੱਧਰ ਨੂੰ ਆ ਜਾਣ ਸ਼ਾਇਦ, ਹੈ ਨਾ। ਤੇ ਕੋਈ ਨਹੀਂ, ਤੁਸੀਂ ਜਾਓ।
ਚਲੋ ਆਪਾਂ, ਮੈਂ ਤਾਂ ਤੁਹਾਡੀ ਸਲਾਹ ਲੈਣ ਵਾਸਤੇ ਤੁਹਾਨੂੰ ਬੁਲਾਇਆ ਸੀ ਤੁਹਾਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਬੁਲਾ ਲੂੰਗੀ ਤੇਰੀ ਭੈਣ ਨੂੰ।
ਹੂੰ ਚੱਲ ਠੀਕ ਆ।
ਹਾਂ।
ਚੱਲ ਯਾਰ, ਆਹ ਵਧੀਆ ਹੋ ਗਿਆ। ਮਾਤਾ ਨੂੰ ਦੇਖਿਆ ਮਿੱਠੀਆਂ ਗੱਲਾਂ ਚ ਲਾ ਕੇ ਮੈਂ ਮਨਾ ਲਿਆ ਵਾ।
ਠੀਕ ਹੈ, ਹਾਂਜੀ
ਉੱਦਾਂ ਪਤਾ ਨਹੀਂ ਇਹਨੇ ਮੰਨਣਾ ਸੀ ਕਿ ਨਹੀਂ ਮੰਨਣਾ ਸੀ। ਮੈਂ ਕਿਹਾ ਗੁੱਸੇ ਨਾਲ ਬੋਲੂੰਗਾ ਤਾਂ ਇਹਨੇ ਮੰਨਣਾ ਨਹੀਂ।
ਹਾਂਜੀ। ਅੱਛਾ
ਮਿੱਠੀਆਂ ਗੱਲਾਂ ਲਾ ਕੇ ਦੇ ਲਾ, ਮਿੰਟ ਚ ਹੀ ਮਨਾ ਲਿਆ। ਤੇ
ਅੱਛਾ, ਠੀਕ ਆ, ਚਲੋ ਬਹੁਤ ਵਧੀਆ ਹੋ ਗਿਆ। ਮੈਂ ਤੇ ਡਰ ਹੀ ਗਈ ਕਿ ਮੰਮੀ ਨੇ ਮੰਨਣਾ ਨਹੀਂ ਹੈਗਾ, ਕਿਉਂਕਿ ਮੰਮੀ ਨੇ ਤੇ ਹਰੇਕ ਗੱਲ ਤੇ ਨੋਕਾ ਟੋਕੀ ਕਰਨੀ ਹੁੰਦੀ ਸੀ, ਤੇ ਜੇ ਉਹ ਮੇਰੀ ਤੇ ਮਨਪ੍ਰੀਤ ਹੁਣਾਂ ਸਾਹਮਣੇ ਬੇਇੱਜ਼ਤੀ ਹੋ ਜਾਣੀ ਸੀ ਜੇ ਮੰਮੀ ਸਾਨੂੰ ਰੋਕ ਦਿੰਦੇ ਤੇ।
ਉੱਦਾਂ ਇਹਨੇ ਕਹਿਣਾ ਸੀ ਮੈਨੂੰ ਨਾਲ ਹੀ ਲੈ ਕੇ ਚੱਲੋ, ਹੈਨਾ, ਫਿਰ ਚੰਗਾ ਵੀ ਨੀ ਲੱਗਦਾ, ਇਹਨੂੰ ਕਿੱਥੇ ਖੜੀ ਫਿਰਦੇ ਆਪਾਂ ਨਾਲ।
ਨਾਲ ਹੀ ਲੈ ਕੇ ਚਲੋ, ਉਹੀ ਤੇ ਕਿਹਾ ਨਾ, ਫਿਰ ਅਸੀਂ ਕਿੱਥੇ ਲੈ ਕੇ ਜਾਂਦੇ ਇਹਨਾਂ ਨੂੰ।
ਹਾਂ, ਚੰਗਾ ਵੀ ਨਹੀਂ ਲੱਗਣਾ ਸੀ।
ਹਾਂ ਚਲੋ ਠੀਕ ਆ, ਮੈਨੂੰ ਤਾਂ ਬੜਾ ਹੀ ਚਾਅ।
ਤੂੰ ਕਰ ਪੈਕਿੰਗ ਜਾ ਕੇ, ਠੀਕ ਹੈ, ਤੇ ਮੈਂ ਵੀ ਕਰਦਾ ਵਾਂ ਕਰਨ ਨੂੰ ਫੋਨ ਵੀ ਇਹ ਠੀਕ ਆ, ਸਾਡਾ ਬਣ ਗਿਆ ਵਾ।
ਠੀਕ ਆ, ਮੈਂ ਕਰ ਲਾਂ। ਕਰੋ ਤੁਸੀਂ ਫੋਨ ਕਰਨ ਨੂੰ ਤੇ ਮੈਂ ਨਾ ਫਟਾਫਟ ਪੈਕਿੰਗ ਕਰ ਲਾਂ, ਠੀਕ ਆ।
ਹਾਂ ਠੀਕ ਆ, ਸਾਡਾ ਚਲ ਆਹ ਵਧੀਆ ਹੋ ਗਿਆ ਯਾਰ, ਮਾਤਾ ਜਿਹੜਾ ਮੰਨ ਗਈ ਆ, ਨਜ਼ਾਰਾ ਹੀ ਆ ਗਿਆ। ਹੁਣ ਇੰਜੋਏ ਕਰਾਂਗੇ ਦੋ ਤਿੰਨ ਦਿਨ ਯਾਰ, ਟੈਨਸ਼ਨ ਫਰੀ, ਘਰ ਤੋਂ ਦੂਰ ਰਵਾਂਗੇ।
ਹਾਏ, ਆ ਤੇ ਗੱਲ ਮੈਂ ਭੁੱਲ ਹੀ ਗਈ ਜੇ।
ਯਾਰ ਹੁਣ ਕੀ ਹੋ ਗਿਆ, ਕੀ ਭੁੱਲ ਗਈ? ਚੰਗੀ ਭਲੀ ਤਾਂ ਇੱਥੋਂ ਗਈ ਪੈਕਿੰਗ ਕਰਨ, ਹੁਣ ਤਪੀ ਕਾਹਤੋਂ ਆ ਗਈ ਫੇਰ ਵਾਪਸ?
ਤਪਾ ਨਾ ਤੇ ਕੀ ਕਰਾਂ ਮਾਤਾ ਇੱਥੇ ਜਿਹੜੀ ਸਕੀਮ ਕਰਕੇ ਗਈ, ਤੁਹਾਨੂੰ ਨਹੀਂ ਪਤਾ ਕਿਹੜੀ ਸਕੀਮ ਲਾ ਕੇ ਗਏ ਨੇ?
ਯਾਰ ਮੰਮੀ ਤਾਂ ਇੱਥੋਂ ਵਿਚਾਰੀ ਬਹਿ ਕੇ ਚੁੱਪਚਾਪ ਹਾਂ ਹੰਗਾਰਾ ਭਰ ਕੇ ਚੱਲ ਗਈ ਆ।
ਉਹ ਮੰਮੀ ਨੇ ਸਾਡੇ ਮਗਰੋਂ ਆਪਣੀ ਧੀ ਨੂੰ ਉੱਥੇ ਸੱਦ ਲੈਣਾ ਵਾ, ਤੇ ਜੇ ਉੱਥੇ ਆ ਗਈ ਨਾ ਸਾਡੇ ਮਗਰੋਂ, ਉਹਨੇ ਤੇ ਫੋਲਾ ਫਲਾਈ ਕਰਕੇ ਕੋਈ ਸਮਾਨ ਨਹੀਂ ਇੱਥੇ ਰਹਿਣ ਦੇਣਾ।
ਯਾਰ ਤੇਰਾ ਤਾਂ ਨਾ ਦਿਮਾਗ ਹੀ ਖਰਾਬ ਹੋ ਗਿਆ, ਪਤਾ ਨਹੀਂ ਕੀ ਤੂੰ ਦਿਮਾਗ 'ਚ ਭਰੀ ਫਿਰਦੀ ਆ।
ਦਿਮਾਗ ਮੇਰਾ ਸਾਰਾ ਸਹੀ ਹੈ, ਠੀਕ ਹੈ ਨਾ, ਮੈਨੂੰ ਵੀ ਪਤਾ ਵਾ। ਕੀ ਗੱਲ ਆ, ਜੇ ਦੋ ਦਿਨ ਅਸੀਂ ਬਾਹਰ ਚੱਲੇ ਤੇ ਮੰਮੀ ਮਗਰੋਂ ਇਕੱਲੇ ਨਹੀਂ ਰਹਿ ਸਕਦੇ ਹੈਗੇ ਘਰ 'ਚ?
ਤੇ ਯਾਰ ਮੈਂ ਤੇਰੀ ਸਲਾਹ ਨਾਲ ਹੀ ਕਿਹਾ ਸੀ, ਮੰਮੀ ਨੂੰ ਬੁਲਾ ਲਿਆ ਵਾ।
ਇੰਨੀ ਇੰਨੀ ਮੰਮੀ ਨਿਆਣੀ ਬਣੀ ਫਿਰਦੀ ਆ ਕਿ ਇਕੱਲੀ ਨਹੀਂ ਰਹਿ ਸਕਦੀ ਘਰ ਵਿੱਚ।
ਯਾਰ ਹੁਣ ਮੈਂ ਕੁਝ ਕਹਿ ਸਕਦਾ? ਉਹਨੇ ਅੱਗੋਂ ਕਹਿ ਦਿੱਤਾ ਵੀ ਮੈਂ ਆਪਣੀ ਕੁੜੀ ਨੂੰ ਬੁਲਾ ਲੈਂਦੀ ਆ, ਹੁਣ ਮੈਂ ਕੀ ਕਹਾਂ, ਤੂੰ ਨਾ ਬੁਲਾ? ਉਹਦਾ ਆਪਣਾ ਘਰ ਆ, ਫੇਰ ਕੀ ਹੋ ਗਿਆ? ਤੂੰ ਕੁਝ ਨਹੀਂ ਇੱਥੇ ਹੁੰਦਾ। ਵੱਡੀ ਭੈਣ ਆ ਉਹ ਮੇਰੀ, ਜਿੰਨਾ ਮੇਰਾ ਘਰ ਆ ਨਾ ਓਨਾ ਹੀ ਉਹਦਾ ਘਰ ਆ, ਠੀਕ ਆ? ਉਹਦੇ ਬਾਰੇ ਫਾਲਤੂ ਬੋਲਣ ਦੀ ਕੋਈ ਲੋੜ ਨਹੀਂ। ਫਿਰ ਕੀ ਹੋਇਆ, ਉਹਨੇ ਕੀ ਇੱਥੋਂ ਚੱਕ ਕੇ ਲੈ ਜਾਣਾ?
ਉਹ ਤੁਹਾਨੂੰ ਕੀ ਪਤਾ ਫਾ- ਅਹ ਉਹਨੇ ਕਿੱਥੋਂ ਚੱਕ ਕੇ ਲੈ ਜਾਣਾ ਵਾ, ਠੀਕ ਹੈ ਨਾ। ਇੰਨਾ ਕੀਮਤੀ ਕੀਮਤੀ ਸਮਾਨ ਸੀ ਜਿਹੜਾ ਹੁਣ ਘਰ ਵਿੱਚ ਲੱਭਦਾ ਨਹੀਂ ਆ, ਮਿੰਟ ਲਾਉਂਦੀ ਆ ਚੱਕਣ ਲੱਗਿਆ, ਠੀਕ ਹੈ ਨਾ। ਤੇ ਮੰਮੀ ਆ ਉੱਤੋਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਗਾੜੀਓ ਮੈਨੂੰ ਕਹਿੰਦੇ ਆਹੋ ਮੇਰੀ ਧੀ ਲੈ ਕੇ ਚੱਲੀ ਤੁਹਾਡਾ ਸਮਾਨ।
ਉਹ ਯਾਰ ਤੂੰ ਮੇਰਾ ਨਾ ਦਿਮਾਗ ਨਾ ਖਰਾਬ ਕਰ। ਇੱਕ ਨਾ ਕੰਮ ਤੇ ਇੰਨਾ ਨੁਕਸਾਨ ਹੋਇਆ ਨਾ ਅੱਜ, ਇੱਕ ਉੱਥੋਂ ਮੇਰਾ ਦਿਮਾਗ ਖਰਾਬ ਆ, ਉੱਤੋਂ ਤੂੰ ਆਉਂਦਿਆਂ ਹੀ ਬੁੜ-ਬੁੜ ਕਰੀ ਜਾਂਦੀ ਆ, ਠੀਕ ਹੈ ਨਾ? ਦਿਮਾਗ ਖਰਾਬ ਕੀਤਾ ਹੋਇਆ ਹੈ।
ਉਹ ਦਿਮਾਗ ਤੇ ਤੁਸੀਂ ਮੇਰਾ ਖਰਾਬ ਕੀਤਾ, ਚੰਗਾ ਭਲਾ ਪ੍ਰੋਗਰਾਮ ਬਣਿਆ ਸੀ ਜਾਣ ਦਾ, ਉਹ ਤੁਸੀਂ ਮਿੱਟੀ ਕਰਕੇ ਰੱਖ ਦਿੱਤਾ ਵਾ, ਦਿਮਾਗ ਖਰਾਬ ਕੀਤਾ ਵਾ।
ਤੂੰ ਜਾ ਰੋਟੀ ਲੈ ਕੇ ਆ, ਸਵੇਰੇ ਟਾਰਾ ਮਾਰ ਦੇ ਲੋ ਰੋਟੀ ਲਈ, ਸ਼ਾਮੀ ਵੀ।
ਹਾਂ,
ਨਾਲੇ ਗੱਲ ਸੁਣ ਮੇਰੀ, ਅਗਰ ਨਹੀਂ ਜਾਣਾ ਨਾ ਤਾਂ ਫੋਨ ਕਰਕੇ ਮਨਾ ਕਰਦੀ, ਮੇਰੇ ਤੋਂ ਨਹੀਂ ਬੇਇੱਜ਼ਤੀਆਂ ਕਰਾ ਹੁੰਦੀਆਂ ਜਣੇ ਖਣੇ ਕੋ। ਤੁਹਾਡਾ ਭੈਣ ਚੋ ਸਿਆਪਾ ਹੀ ਨਹੀਂ ਮੁੱਕਦਾ ਹੈਗਾ ਘਰ ਦਾ।
ਮਸਾਂ ਤੇ ਮੇਰਾ ਪਲਾਨ ਬਣਿਆ ਸੀਗਾ ਜਾਣ ਦਾ। ਇੱਕ ਤਾਂ ਮੰਮੀ ਨੇ ਨਾ ਸਾਰਾ ਪਲਾਨ ਹੀ ਖਰਾਬ ਕਰਕੇ ਰੱਖ ਦਿੱਤਾ ਕਿ ਕੁੜੀ ਨੂੰ ਬੁਲਾ ਲਓ, ਕੁੜੀ ਨੂੰ ਬੁਲਾ ਲਓ। ਮ- ਮਸਾਂ ਤੇ ਇਹਨੂੰ ਅਹ, ਖਰਚਾ ਕਰਕੇ ਇੱਥੋਂ ਤੋਰਿਆ ਸੀ।
ਇੱਕ ਤੇ ਉਹ ਮੇਰਾ ਬੰਦਾ, ਉਹ ਵੀ ਨਹੀਂ ਕਿਤੇ ਮੇਰੀ ਗੱਲ ਸੁਣ- ਸੁਣਦਾ ਹੈਗਾ, ਭੈਣ ਦਾ ਹੀ ਪੱਖ ਪੂਰਦਾ ਵਾ। ਹੁਣ ਮੈਂ ਕੀ ਕਰਾਂ? ਮੇਰਾ ਤੇ ਇੰਨਾ ਮਨ ਬਣਿਆ ਸੀ ਨਾ ਜਾਣ ਦਾ, ਮੈਂ ਕੀ ਕਰਾਂ? ਮੇਰਾ ਤੇ ਇਹਨਾਂ ਨੇ ਨਾ ਦਿਮਾਗ ਹੀ ਖਰਾਬ ਕਰਕੇ ਰੱਖ ਦਿੱਤਾ ਵਾ। ਸਾਰੇ ਮ- ਜਿੰਨੇ ਪਵਾੜੇ ਮੰਮੀ ਦੇ ਹੀ ਹੁੰਦੇ ਆ ਘਰ ਦੇ ਵਿੱਚ। ਇੱਕ ਤੇ ਮੇਰਾ ਇੰਨਾ ਦਿਲ ਕਰਦਾ ਨਾ, ਜੀ ਕਰਕੇ ਨਾ ਮੰਮੀ ਨੂੰ ਚੱਕ ਕੇ ਘਰੋਂ ਬਾਹਰ ਹੀ ਮਾਰਾਂ। ਸਾਰੇ ਸਿਆਪੇ ਦੀ ਜੜ ਮੰਮੀ ਆ, ਪਵਾੜੇ ਦੀ ਜੜ।